ਇਹ ਗੱਡੀ ਕਿੱਧਰ ਫਸਿਆ ਗੱਡੀ ਭਾਜੀ ਸਰਦਾਰੀਆਂ ਮਾਰੀਆਂ ਕਿੱਥੇ ਅਸਲੇ ਵੱਡੇ ਅੱਡੇ ਅੱਡੇ ਪਿਆ ਪਾਣੀ ਐਨਾ ਆ ਸੀਵਰੇ ਦਾ ਇਕੱਠਾ ਹੋਇਆ ਪਵਦੀਰਾ ਹੈ ਨਹੀਂਗਾ ਥੱਲੇ ਸੀਵਰੇ ਦਾ ਪਤਾ ਨਹੀਂ ਟੋਆ ਸੀ ਪਤਾ ਨਹੀਂ ਇਦਾਂ ਟੋਆ ਗੱਡੀ ਵਿੱਚ ਜੜੇਪੇ ਫਸ ਗਿਆ ਸਾਡੇ ਸਾਹਮਣੇ ਦੇਖ ਲੋ ਕਿਦਾਂ ਪਾਣੀ ਪਾਣੀ ਹੋਇਆ ਤੇ ਦੇ ਵਿੱਚ ਛਾਤ ਅੱਠ ਕਦੇ ਲਗੇ ਤਾਂ ਨਹੀਂ ਨਿਕਲੀ ਟੋਜਨ ਬਾਰੇ ਗੱਡੀ ਗੱਡੀ ਆ ਤੇ ਸੜਕਾਂ ਦਾ ਐਨਾ ਬੁਰਾ ਆ ਲਿਆ ਭਾਜੀ ਕੀ ਕਹਿੰਦਾ ਸਰਕਾਰ ਵੀ ਤਾਂ ਤੁਹਾਡੇ ਸਾਹਮਣੇ 10 ਮਿੰਟ 15 ਮਿੰਟ ਪਾਣੀ ਪਾਣੀ ਹੋਇਆ ਪਿਆ ਜੇ ਆ ਗੱਡੀ ਜਗਾ ਕੋਈ ਟੂ-ਵਿਲਰ ਹੁੰਦਾ ਵਾਈਕ ਵਗੈਰਾ ਫਲਟ ਜਾਣਾ ਸੀ ਭਾਜੀ ਕੁਝ ਵੀ ਹੋ ਜਾਂਦਾ ਐਕਸੀਡੈਂਟ ਹੁੰਦਾ ਕੋ ਥੱਲੇ ਆ ਜਾਂਦਾ ਆਹ ਚਾਹ ਚਾਹ ਕਰਦਾ ਸੀ ਉਹ ਵੱਡਾ ਸਰਕਾਰ ਨੂੰ ਕੀ ਕਹਿਣਾ ਜਾਊਗਾ ਸਰਕਾਰ ਨੂੰ ਇਹੀ ਪਈ ਲਿਆ ਭਈ ਕਿਹੜੇ ਆਪਣੇ ਕੰਮ ਕਰਨ ਵਾਲੇ ਆ ਕਰਨ ਨਾਲ ਗੈਲੀ ਇੰਦਾਂ ਨਹੀਂ ਕਰਨ ਗੈਲੀਆਂ ਹੀ ਆ ਜੀ ਇਹ ਗੱਡੀ ਕਿੱਦਾਂ ਫਸੀ ਆ ਗੱਡੀ ਭਾਜੀ ਸਰਦਾਰੀਆਂ ਮਾਰੀਆਂ ਥਾਂ ਕਿੱਥੇ ਸੀ ਅੱਡੇ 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 ਬਿਓ ਆ ਪਾਣੀ ਐਨਾ ਆ ਸੀਵਰੇਜ ਦਾ ਇਕੱਠਾ ਹੋਇਆ। ਪਵਦੀਰਾ ਹੈ ਨੀਗਾ ਥੱਲੇ ਸੀਵਰੇਜ ਦਾ ਪਤਾ ਨਹੀਂ ਟੋਆ ਸੀ ਪਤਾ ਨਹੀਂ ਇਦਾਂ ਟੋਆ ਗੱਡੀ ਵਿੱਚ ਜੜੇਪੇ ਫਸ ਗਏ ਸਾਡੇ ਸਾਹਮਣੇ ਦੇਖ ਲੋ ਕਿਦਾਂ ਪਾਣੀ ਪਾਣੀ ਹੋਇਆ ਤੇ ਤੇ ਵਿੱਚ 7-8 ਕਦੇ ਲਗੇ ਤਾਂ ਨਹੀਂ ਨਿਕਲੀ ਟੋਜਨ ਬਾਰੇ ਗੱਡੀ ਗੱਡੀ ਆ। ਤੇ ਸੜਕਾਂ ਦਾ ਐਨਾ ਬੁਰਾ ਆ ਗਿਆ ਭਾਜੀ। ਕੀ ਕਹਿੰਦਾ ਸਰਕਾਰ? ਵੀ ਤਾਂ ਤੁਹਾਡੇ ਸਾਹਮਣੇ 10 ਮਿੰਟ 15 ਮਿੰਟ ਪਾਣੀ ਪਾਣੀ ਹੋਇਆ ਪਿਆ। ਜੇ ਆ ਗੱਡੀ ਜਗਾ ਕੋਈ ਟੂ-ਵਿਲਰ ਹੁੰਦਾ ਵਾਈਕ ਵਗੈਰਾ। ਉਲਟ ਜਾਣਾ ਸੀ ਭਾਜੀ। ਕੋਝੀ ਘੰਟਾ ਐ ਕਿ ਜੇ ਅੰਧੇ ਕੋ ਥੱਲੇ ਆ ਜਾਂਦਾ ਆ ਆ ਚਾ ਉਹ ਚੱਕਰ ਦੀ ਉਹ ਵੱਡਾ ਸਰਕਾਰ ਨੂੰ ਕੀ ਕਹਿਣਾ ਜਾਊਗਾ ਸਰਕਾਰ ਨੂੰ ਇਹੀ ਬਈ ਲਿਆ ਬਈ ਕਿਹੜੇ ਆਪਣੇ ਕੰਮ ਕਰਨ ਵਾਲੇ ਆ ਕਰਨ ਖਾਣ ਗੇ ਲਈ ਇੰਦਾਂ ਨਹੀਂ ਕਰਨਣ ਗੰਗੇਲੀ ਆ ਜੀ ਇਹ